ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਬਾਈ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਬਾਈ ਜੀ ਦੀ ਆਪਾਂ ਪਹਿਲਾਂ ਹੀ ਵੀਡੀਓ ਬਣਾਈ ਆ ਤਿੰਨ ਚਾਰ ਵਾਰ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਠੀਕ ਹੈ ਜੀ। ਬਾਈ ਗਿਆਨੀ ਚਰਨਜੀਤ, ਪਿੰਡ ਸਹਿਣਾ, ਠੀਕ ਹੈ ਜੀ। ਬਾਈ ਕੋਲ ਹਰ ਤਰ੍ਹਾਂ ਦਾ ਮਾਲ ਹੁੰਦਾ ਜੀ, ਸਸਤਾ ਵੀ ਤੇ ਮਹਿੰਗਾ ਵੀ, ਠੀਕ ਹੈ ਜੀ। ਬਾਕੀ ਆਪਾਂ ਜਾਣਕਾਰੀ ਲੈਂਦੇ ਹਾਂ ਬਾਈ ਤੋਂ, ਕਰਦੇ ਹਾਂ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਚਰਨਜੀਤ ਸਿੰਘ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ।
ਪਿੰਡ? ਜ਼ਿਲ੍ਹਾ? ਨੰਬਰ ਭਰਾ ਆਪਣਾ?
ਬਿਆਸੀ ਅੱਠ ਸੌ ਨੱਬੇ ਬਿਆਲੀ ਛੇ ਸੌ ਪੈਂਹਠ ਜੀ।
ਹਾਂਜੀ। ਠੀਕ ਆ। ਹਾਂਜੀ ਬਾਈ ਜੀ, ਆਪਣਾ ਕਿੰਨੇ ਕੁ ਨਗ ਅੱਜ ਵਿਕਾਊ?
ਨਗ ਤਾਂ ਆਪਣੇ ਕੋਲ ਇਸ ਵੇਲੇ ਅਠਾਰਾਂ ਵੀਹ ਆ ਜੀ।
ਠੀਕ ਹੈ ਜੀ।
ਆਪਾਂ ਦੋ ਤਿੰਨ ਡੰਗਰਾਂ ਦੇ ਰੇਟ ਦੱਸਾਂਗੇ, ਬਾਕੀ ਫੋਨ ਤੇ ਗੱਲਬਾਤ ਕਰ ਲਾਂਗੇ।
ਹਾਂਜੀ। ਠੀਕ ਹੈ ਜੀ।
ਆਪਣੇ ਕੋਲ ਸਾਰੇ ਤਰ੍ਹਾਂ ਦਾ ਮਾਲ ਹੀ ਹੁੰਦਾ, ਸਸਤਾ ਵੀ ਮਹਿੰਗਾ ਵੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਵੀ ਜਿਹੇ ਜੀ ਕਿਸੇ ਨੂੰ ਖਰੀਦ ਦੀ ਲੋੜ ਆ, ਉਹ ਆਪਣੇ ਨਾਲ ਕੰਟੈਕਟ ਕਰ ਸਕਦਾ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਥੱਲੇ ਹੁਣ ਵੀਰੇ ਸੱਤ ਕਿਲੋ ਦੁੱਧ ਆ।
ਹਾਂਜੀ।
ਇਹ ਤਿੰਨ ਮਹੀਨਿਆਂ ਦਾ ਬੱਚਾ ਸਿੱਟ ਗਈ ਸੀ, ਹੁਣ ਇਹ ਦੁਬਾਰੇ ਨਵੇਂ ਦੁੱਧ ਹੋਊਗੀ।
ਹਾਂਜੀ। ਠੀਕ ਹੈ ਜੀ।
ਇਹਨੂੰ ਬੱਚਾ ਸਿੱਟੇ ਨੂੰ ਵੀ ਵੀਹ ਬਾਈ ਦਿਨ ਹੋ ਗਏ, ਤੇ ਹੁਣ ਊਂ ਬੱਸੀ ਇਹ ਚੰਗੀ ਆ, ਦੂਜਾ ਸੂਆ ਬੈੜ ਆ, ਮੂਹਰੇ ਤੋਂ ਦੁੱਧ ਵਾਲੇ ਵਾਲੀ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਹੁਣ ਦੁੱਧ ਛੇ ਸੱਤ ਕਿਲੋ ਹੀ ਆ।
ਇਹਦਾ ਰੇਟ?
ਇਹਦਾ ਰੇਟ ਆਪਾਂ ਹੁਣ ਵੀ ਪੈਂਤੀ ਹਜ਼ਾਰ ਤੋਂ ਘੱਟ ਦੇਣੀ ਨਹੀਂ।
ਠੀਕ ਹੈ ਜੀ। ਲੋ ਭਰਾ, ਪਹਿਲੀ ਵੈੜ ਦਾ ਬਾਈ ਨੇ ਰੇਟ ਦੱਸਤਾ ਆਪਾਂ ਨੂੰ।
ਹਾਂਜੀ।
ਹਾਂਜੀ ਬਾਈ ਜੀ, ਦੂਜੀ ਵੈੜ ਦਾ ਦੱਸੋ ਜੀ।
ਦੂਜੀ ਬੈੜ ਹੈ ਡੱਬੀ ਬੈੜ ਆ, ਨਵੇਂ ਦੁੱਧ ਹੈ ਨੀ ਗੀ, ਖਾਲੀ ਆ, ਤੇ ਦੁੱਧ ਹੈਗਾ ਸੱਤ ਕਿਲੋ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਜੇ ਕੋਈ ਗਰੀਬ ਗੁਰਬਾ ਸਾਂਭਣ ਵਾਲਾ, ਇਹਦਾ ਮੁੱਲ ਅਠਾਰਾਂ ਹਜ਼ਾਰ ਰੁਪਈਆ ਲੈਣ ਦੇਣਾ।
ਹਾਂਜੀ।
ਹਾਂ ਨਾ।
ਲੋ ਭਰਾ, ਅਠਾਰਾਂ ਹਜ਼ਾਰ ਰੁਪਇਆ ਰੇਟ ਆ ਬਾਈ ਨੇ ਦੱਸਿਆ, ਤੇ ਗੱਭਣ ਹੈ ਨਹੀਂ ਗੀ ਨਾ?
ਗੱਭਣ ਹੈ ਨਹੀਂ, ਹੋ ਜੂਗੀ, ਬੈੜ ਨਵੀਂ ਆ, ਦੂਜਾ ਸੂਆ, ਸਾਂਭਣ ਵਾਲੇ ਨੂੰ ਵਧੀਆ, ਨਾ ਦੁੱਧ ਪਿਆ ਦੂ, ਨਾ ਮੂਹਰੇ ਸੱਤਰ ਅੱਸੀ ਹਜ਼ਾਰ ਬਟਾ ਦੂਗੀ।
ਠੀਕ ਹੈ ਜੀ। ਹਾਂਜੀ, ਕੀ ਰੇ ਆਪਣਾ ਕਿੰਨਾ ਦੁੱਧ ਦਿੰਦੀ ਹੈ ਇਹ?
ਛੇ ਕਿਲੋ ਮੰਨ ਲਓ ਜੀ ਇਹ।
ਛੇ ਕਿਲੋ, ਠੀਕ ਹੈ ਜੀ। ਬਾਕੀ ਭਰਾ ਇਹਦਾ ਲੇਵਲ ਲੂਵਲ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਹਾਂਜੀ ਬਾਈ ਜੀ, ਰੇਟ ਵੀ ਬਾਈ ਨੇ ਦੱਸਤਾ ਦੂਜੀ ਗਾਂ ਦਾ। ਹਾਂਜੀ ਬਾਈ ਜੀ, ਤੀਜੀ ਗਾਂ ਦੱਸੋ ਜੀ।
ਤੀਜੀ ਇਹ ਹਲੇ ਦਸ ਕਿਲੋ ਦੁੱਧ ਆ ਜੀ, ਪੱਚੀ ਦਿਨਾਂ ਦੀ ਗੱਭਣ ਆ ਜੀ, ਸਾਹਣ ਤੋਂ ਜਮਾ ਰਹਿ ਗਈ ਬੈੜ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਪੰਜਾਹ ਹਜ਼ਾਰ ਦੀ ਦੇਵਾਂਗੇ ਜੀ। ਹਾਂ ਨਾ, ਮੂਹਰੇ ਲੱਖ ਰੁਪਈਏ ਦੀ ਬੈੜ ਆ, ਇਹ ਪੂਰੀ ਚੰਗੀ ਥਣ ਲੇਵਾ ਚਬਾਈ, ਤਿੰਨ ਡੰਗ ਚੋ ਕੇ ਲੈ ਜਾਓ ਭਾਵੇਂ।
ਠੀਕ ਹੈ। ਠੀਕ ਹੈ। ਹਾਂਜੀ ਹਾਂਜੀ।
ਇਹ ਵਧੀਆ ਬਰੀਡ ਹੈ ਜੀ, ਤੋਰ ਦਿੰਨੇ।
ਠੀਕ ਹੈ ਜੀ, ਮਾੜੀ ਤੋਰ ਦੋਗੇ ਜੀ ਇਹਨੂੰ? ਲੋ ਭਰਾ, ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ ਇਹਦਾ ਵੀ, ਤੇ ਚੈੱਕ ਕਰ ਸਕਦੇ ਹੋ। ਗਾਂ ਪੂਰੀ ਟੌਪ ਦੀ ਆ, ਪਲੀ ਪਲੋਸੀ ਆ, ਠੀਕ ਹੈ ਨਾ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਠੀਕ ਹੈ ਜੀ। ਤਿੰਨ ਨੰਬਰ ਬੈੜ ਸੀ ਇਹ। ਮੋੜ ਦੋ ਭਰਾ, ਮੋੜ ਦੋ। ਫੇਸ ਕੁਆਲਿਟੀ ਦੇਖ ਸਕਦੇ ਆ।
ਹਾਂਜੀ,
ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ।
ਹਾਂਜੀ ਬਾਈ ਜੀ, ਆ ਚਾਰ ਨੰਬਰ ਬੈਠ ਦਾ ਦੱਸੋ ਜੀ।
ਚਾਰ ਨੰਬਰ ਬੈੜ ਦਾ ਦੂਜਾ ਸੂਆ।
ਹਾਂਜੀ।
ਇਹ ਐਤਕੀ ਦੁੱਧੋਂ ਹਟੀ ਵੀ ਸੀਗੀ, ਟੀਕੇ ਲਾ ਕੇ ਦੁੱਧ ਤੇ ਚਲਾਈ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਨੌ ਅੱਠ ਨੌ ਕਿਲੋ ਦੁੱਧ ਆ, ਗੱਭਣ ਇਹ ਘੰਟੇ ਦੀ ਵੀ ਨਹੀਂ, ਬੈੜ ਮੂਹਰੇ ਲੱਖ ਰੁਪਏ ਦੀ ਆ, ਅੰਦਰ ਨੁਕਸ ਕੋਈ ਨਹੀਂ, ਗੱਭਣ ਵੀ ਰਹੀ ਜੋ ਦਵਾਈ ਭਰਾਤੀ ਇਹਦੇ ਤੇ ਬਿਲਕੁਲ ਸਾਫ ਸੁਥਰੀ ਆ, ਮੂਹਰੇ ਲੱਖ ਸਵਾ ਲੱਖ ਦੀ ਬੈੜ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਬਾਈ ਜੀ, ਜਿਹੜੀ ਗੱਲ ਤੁਸੀਂ ਦੱਸੀ ਅੱਜ ਤੱਕ ਕੋਈ ਕੋਈ ਦੱਸ ਦੇਣ ਜਿਹੜੀ ਟੀਕੇ ਵਾਲੀ ਗੱਲ ਦੱਸੀ ਹੈ।
ਨਾ ਆਪਾਂ ਟੀਕਿਆਂ ਤੇ ਲਾਈ ਆ ਜੀ, ਦੁੱਧੋਂ ਹਟੀ ਵੀ ਸੀ, ਦੁੱਧ ਹੁਣ ਨੌ ਕਿਲੋ ਆ, ਗੱਭਣ ਵੀ ਹੋਊਗੀ ਰਹੂਗੀ ਵੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਨਾ ਸੂਈ ਆ ਨਾ ਪਸਮੀ ਆ, ਟੀਕੇ ਲਾ ਕੇ ਦੁੱਧ ਦੇਣ ਲਾਈ ਆ ਜੀ।
ਠੀਕ ਹੈ ਜੀ।
ਤੇ ਵੀ ਚੋਣ ਨੂੰ ਠੰਡੀ ਸੀਲ ਆ, ਦੁੱਧ ਨੌ ਲੀਟਰ ਭਾਵੇਂ ਮਿਣ ਕੇ ਲੈ ਜਾਓ।
ਠੀਕ ਹੈ ਜੀ। ਠੀਕ ਹੈ ਜੀ।
ਬੈੜ ਮੂਹਰੇ ਸਵਾ ਡੇਢ ਲੱਖ ਦੀ ਵਿਕਣ ਦੀ ਆ, ਰੇਟ ਦਾ ਪੰਤਾਲੀ ਹਜ਼ਾਰ ਲਵਾਂਗੇ ਜੀ।
ਠੀਕ ਹੈ। ਰੇਟ ਭਰਾ ਦਾ? ਠੀਕ ਹੈ। ਲਓ ਭਰਾ, ਕੱਦ ਕੁੱਦ ਸੁੱਖ ਨਾਲ ਬੈਠਦਾ ਵਧੀਆ।
ਹਾਂ ਨਾ,
ਬਾਈ ਜੀ, ਨਵਾਉਂਦੇ ਨੂੰ ਮੂੰਹ ਦੇ ਕਾਹਤੋਂ ਨੇ ਤੁਸੀਂ?
ਸਾਡੇ ਕੋਲੇ ਆਏ ਆ ਵੀ ਮਾਲ ਵਾਲਾ ਆਉਂਦਾ, ਮੈਂ ਕੱਲਾ ਜਾਣਾ, ਇੱਕ ਮੇਰਾ ਪਾਲੀ ਆ, ਉਹ ਤੋਂ ਕੱਖ ਮਸਾਂ ਵੱਢੇ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਨਵਾ ਤਾਂ ਜੇ ਰੱਬ ਮੀਂਹ ਪਾ ਦੇ ਨਹਾ ਲੈਂਦੀਆਂ ਸੀ, ਨਵਾਉਣ ਨਮੂਨ ਦੀ ਤਾਂ ਕਿਤੇ ਖੇਚਲ ਕਰੀ ਨੀ।
ਨਹੀਂ, ਸਹੀ ਗੱਲ ਹੈ ਜੀ, ਬੈਗੀ ਤਾਂ ਬੈਗੀ।
ਜਿਵੇਂ ਲਿਬੜੀਆਂ ਹੀ ਵੇਚ ਦਿਆਂਗੇ ਜੀ, ਕੰਮ ਸਾਫ ਸੁਥਰਾ।
ਹਾਂਜੀ।
ਆਪਾਂ ਗੱਲ ਉਨੀ ਕਰਾਂਗੇ ਜਿਹੜੀ ਪੁੱਗੇ ਵੀ ਕਿਸੇ ਦੇ ਕੋਈ ਪੱਲੇ ਪਵੇ।
ਠੀਕ ਹੈ ਜੀ। ਹਾਂਜੀ ਹਾਂਜੀ। ਜਿਵੇਂ ਕੱਦ ਕੁੱਦ ਸੁੱਖ ਨਾਲ ਕਰਮਾਂ ਵਾਲੀ ਬੈਠਦਾ ਪੂਰਾ ਟੌਪ ਦਾ।
ਤੇ ਬੈ ਡੂਢ ਲੱਖ ਦੀ ਵਿਕੂ ਜੀ ਤਿਆਰ ਹੋ ਕੇ।
ਹਾਂਜੀ ਹਾਂਜੀ ਹਾਂਜੀ। ਬਾਕੀ ਵਧੀਆ ਜਿਹੜੀ ਤੁਸੀਂ ਦੱਸਤੀ ਨਾ ਗੱਲ, ਸੱਚੀ ਦੱਸ ਦਿਓ ਜੀ, ਤਾਂ ਤੁਹਾਡੇ ਮਾਲ ਵਿਕ ਜਾਂਦਾ ਜੀ।
ਹਾਂਜੀ,
ਹਾਂਜੀ, ਆ ਅਗਲੀ ਬੈਠਦਾ ਸਿੰਘਾਂ ਵਾਲੀ ਦਾ ਜੀ।
ਦੁੱਧ ਹੈਗਾ ਬਾਰਾਂ ਲੀਟਰ ਵਾਂਗੂ, ਤੇ ਇਹ ਪੇਟੀ ਵੀ ਪਵਾਉਂਦੀ ਆ, ਟੀਕਾ ਵੀ ਲਵਾਉਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਸੁਭਾਅ ਦੀ ਨਾ ਇਹਨੇ ਬੱਚੇ ਦਾ ਮੋਹ ਜ਼ਿਆਦੇ ਕਰਦੀ ਸੀ, ਊਂ ਬਥੇਰੀ ਸੀਲਾ, ਨਮਾਉਣ ਨੂੰ ਭਾਵੇਂ ਪੈਰਾਂ ਤੇ ਹੀ ਮਲੀ ਜਾਓ ਤੇ ਕੁਛ ਨਹੀਂ ਕਹਿੰਦੀ, ਪਰ ਇਹ ਬਿਨਾਂ ਟੀਕੇ ਤੋਂ ਤੇ ਪੇਟੀ ਤੋਂ ਮਿਲਦੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਜੇ ਰੇਟ ਤਾਂ ਦੇ ਦਾਂਗੇ, ਜੇ ਕੋਈ ਗਰਜਵੰਦ ਹੈਗਾ ਵੀਹ ਹਜ਼ਾਰ ਦੀ ਦੇ ਦਾਂਗੇ, ਦੁੱਧ ਬਾਰਾਂ ਕਿਲੋ ਹੀ ਆ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਐ ਚੋਲੂ ਘੁਲ ਕੇ ਜੇ ਚੋਣੀ ਪੈਂਦੀ ਆ।
ਠੀਕ ਹੈ ਜੀ। ਹਾਂਜੀ, ਅਗਲੀ ਵੈੜ ਆ।
ਇਹ ਵੈੜ ਬਸ ਘਰੇ ਹੀ ਰੱਖੀ ਵੀ ਆ, ਇਹ ਵਿਕਾਊ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਆਜੋ,
ਹਾਂਜੀ ਬਾਈ ਜੀ, ਅਗਲੀ ਵੈੜ ਦਾ ਦੱਸੋ ਜੀ ਜਾਣਕਾਰੀ ਦੀ।
ਇਹ ਸਾਹੀਵਾਲ ਵੈੜ ਆ ਜੀ, ਇਹਦੀ ਆਪਣੀ ਡੇਟ ਇਹ ਬਾਰ੍ਹਵੇਂ ਮਹੀਨੇ ਦੀ ਅੱਠ ਤਰੀਕ ਦੀ ਬਣੀ ਵੀ ਆ ਜੀ।
ਹਾਂਜੀ। ਠੀਕ ਹੈ ਜੀ।
ਮੈਂ ਕਹਿੰਦਾ ਪੌਣੇ ਕੁ ਦੋ ਮਹੀਨੇ ਸੂਣ ਦੇ ਆ ਜੀ, ਦੋ ਹੋਣ ਜੀ, ਡੇਟ ਕੱਢ ਲਓ ਬਸ ਤੁਸੀਂ।
ਅੱਛਾ ਜੀ, ਪੌਣੇ ਦੋ ਮਹੀਨੇ। ਹਾਂਜੀ ਹਾਂਜੀ।
ਤੇ ਦੂਜਾ ਸੂਆ ਸੂਣੀ ਆ।
ਇਹ ਕਿਹੜੀ ਨਸਲ ਹੈ ਜੀ? ਗਿਆਰਾਂ ਅੱਛਾ, ਸਾਹੀਵਾਲ ਭਰਾ।
ਇਹ ਪਿਓਰ ਸਾਹੀਵਾਲ ਆ, ਨਹੀਂ ਗਿਰਨੀ ਜੀ। ਹਾਂ ਜੀ, ਬੈੜ ਥੋੜੀ ਜਿਹੀ ਹੁਣ ਮਾਲ ਜ਼ਿਆਦੇ ਕਰਕੇ ਉਨੀ ਸਮੀ ਨਹੀਂ ਬੈਠ ਤਾਂ ਇਹ ਪਝੱਤਰ ਅੱਸੀ ਦੀ ਡੱਬ ਵਾਲੀ ਜਾ ਕੇ ਵਿਕ ਜੂ, ਜੇ ਕੋਈ ਸਾਂਭਣ ਵਾਲਾ ਆਪਾਂ ਭਾਅ ਚ ਦੇ ਦਾਂਗੇ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਬਾਰ੍ਹਵੇਂ ਮਹੀਨੇ ਦੀ ਅੱਠ ਤਰੀਕ ਦੀ ਗੱਭਣ ਆ ਜੀ, ਰੇਟ ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਰੇਟ? ਅੱਛਾ, ਰੇਟ ਇਹਦਾ ਦੱਸਣਾ ਨਹੀਂ ਜੀ? ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ ਇਹ ਵੀ ਰੇਟ ਦੱਸਤਾ ਬਾਈ ਦਾ, ਸਿੱਧਾ ਸੌਦਾ ਹੀ ਆ ਬਾਈ, ਤੁਹਾਨੂੰ ਪਤਾ ਹੀ ਆ, ਅੱਗੇ ਵੀਡੀਓਜ਼ ਦੇਖਿਆ ਤੁਸੀਂ ਸਾਰੇ ਪਸ਼ੂ ਮਾਲ ਬਾਈ ਦਾ ਵਿਕੇ ਦਾ ਨਾਲ।
ਹਾਂ ਜੀ, ਆ ਵੀ ਬੈੜ ਸਾਹੀਵਾਲ ਆ ਜੀ, ਇਹ ਹੈਗੀ ਸੱਠ ਦਿਨਾਂ ਦੀ ਗੱਭਣ।
ਹਾਂਜੀ। ਠੀਕ ਹੈ ਜੀ।
ਜੇ ਕੋਈ ਡਾਕਟਰ ਕਲੀਅਰ ਕਰਦਾਗਾ ਤਾਂ ਲਿਆ ਕੇ ਚੈੱਕ ਕਰਾ ਸਕਦੇ ਆ।
ਹਾਂਜੀ। ਠੀਕ ਹੈ ਜੀ।
ਤੇ ਅੱਗੇ ਰੱਬ ਨੂੰ ਪਤਾ, ਜਿਹੜੇ ਆਮ ਸਰਕਾਰੀ ਡਾਕਟਰ ਆ ਸੌ ਦਿਨ ਦੀ ਗੱਭਣ ਦੱਸਦੇ ਆ, ਘੱਟ ਨਹੀਂ ਦੱਸਦੇ, ਨਾ ਹੀ ਅਸੀਂ ਘੱਟ ਕਰਾਉਂਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਜੇ ਤਾਂ ਐਂ ਲਿਜਾਣੀ ਆ, ਰੱਬ ਆਸਰੀ ਸਾਂਭ ਤੋਂ ਬਣੀ ਵੀ ਆ, ਫੰਡਰ ਹੋਵੇ ਗੱਭਣ ਹੋਵੇ, ਸੱਤ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ।
ਜੇ ਅਗਲਾ ਵੀ ਚੈੱਕ ਕਰਾ ਕੇ ਲਊ ਡਾਕਟਰ ਤੇ ਅਗਲੇ ਨੂੰ ਭਰੋਸਾ ਆਪਦਾ ਡਾਕਟਰ ਲਿਆ ਸਕਦਾ, ਗੱਭਣ ਹੋਈ ਅਗਲੇ ਦੀ, ਫੰਡਰ ਹੋਈ ਸਾਡੀ, ਪੰਦਰਾਂ ਹਜ਼ਾਰ ਲਵਾਂਗੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਭਰਾ, ਬਾਈ ਖੱਚ ਕੇ ਰੇਟ ਦੱਸਦਾ, ਦੇਖੋ ਜੀ ਪੂਰੀ ਵਧੀਆ ਵੰਨ ਮੁੰਨ ਸੁੱਖ ਨਾਲ। ਇਹ ਵੀ ਸਾਹੀਵਾਲ ਜੀ?
ਸਾਹੀਵਾਲ ਜੀ।
ਠੀਕ ਹੈ, ਠੰਡੀ ਸੀਲ ਹੈ ਵੀ ਬਹੁਤ। ਠੀਕ ਹੈ ਜੀ। ਹਾਂਜੀ, ਅਗਲੀ ਆ ਸਿੱਖਾਂ ਵਾਲੀ, ਸਿੰਘਾਂ ਵਾਲੀ।
ਇਹ ਜੇ ਘਰੇ ਰੋਕੀ ਵੀ ਆ, ਕੱਚੀ ਆ ਖੜੀ ਰਹਿਣ ਦੇ।
ਓਕੇ ਓਕੇ, ਇਹ ਸੇਲ ਨਹੀਂ ਕਰਨੀ?
ਨਹੀਂ ਜੀ।
ਠੀਕ ਹੈ ਜੀ, ਅਗਲੀ ਦੱਸੋ ਜੀ।
ਇਹ ਬੱਸੀ ਲਊ ਜੀ ਮਹੀਨਾ, ਦੂਜਾ ਸੂਆ, ਠੰਡੀ ਸੀਲ ਪੂਰੀ ਜੀ, ਤੇ ਸਾਂਭਣ ਵਾਲੀ ਆ ਥੋੜੀ ਜਿਹੀ, ਹੁਣ ਮਾਲ ਜ਼ਿਆਦੇ ਕਰਕੇ ਸਮੀ ਨਹੀਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਸਿੰਘ ਹੈਗੇ ਜ਼ਰੂਰ।
ਸਿੰਗ ਹੈਗੇ ਆ, ਕ੍ਰਾਸ ਬਰੀਡ ਆ ਇਹ, ਤੇ ਦੁੱਧ ਨੂੰ ਚੰਗੀ ਆ ਇਹ, ਸੀਲ ਠੰਡੀ ਆ।
ਠੀਕ ਹੈ ਜੀ। ਸੀਲ ਠੰਡੀ ਪੂਰੀ ਹੈ ਜੀ।
ਦੇਖੋ ਜੀ ਹੱਥ ਫੇਰੀ ਜਾਂਦੇ ਲੇਵੇ ਤੇ, ਜਿਵੇਂ ਮਰਜ਼ੀ ਝੂਟੀ ਜਾਓ ਜੀ ਇਹਨੂੰ।
ਠੀਕ ਹੈ ਜੀ।
ਤੇ ਇਹ ਆਪਾਂ ਤੀਹ ਹਜ਼ਾਰ ਦੀ ਦੇ ਦਾਂਗੇ ਜੀ,
ਠੀਕ ਹੈ ਜੀ। ਲਓ ਭਰਾ, ਤੀਹ ਹਜ਼ਾਰ ਦੀ ਵੈੜ।
ਸਾਂਭਣ ਵਾਲਾ ਤਾਂ ਪੱਚੀ ਦੀ ਕੋਈ ਦੇ ਦਾਂਗੇ।
ਠੀਕ ਹੈ ਜੀ। ਲਓ ਭਰਾ,
ਪੂਰੀ ਸੀਲ ਗਰੀਬ ਆ, ਦੂਜਾ ਸੂਆ, ਮਹੀਨਾ ਵੀ ਲੈ ਸਕਦੀ ਹੈ, ਦਸ ਦਿਨ ਵੱਧ ਵੀ ਲੈ ਸਕਦੀ ਹੈ, ਬਣੂ ਬਥੇਰੀ,
ਮਹੀਨਾ ਪਿਆਲੇ। ਲਓ ਭਰਾ, ਬਾਈ ਆ ਗਿਆਨੀ ਸੱਚੇ ਸੇਲ ਦੇ। ਹਾਂਜੀ ਹਾਂਜੀ, ਦੇਖੀ ਸੀਲ ਠੰਡੀ ਬਹੁਤ ਹੈ ਜੀ।
ਸੀਲ ਠੰਡੀ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਆਪਾਂ ਅੰਦਰ ਆ ਜਾਓ ਉਧਰ।
ਹਾਂਜੀ, ਆ ਵੱਡੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੱਡੀ ਵੈੜ ਵੀਰ ਜੀ, ਇਹ ਵੀ ਲਿਆਂਦੀ ਸੀ ਫੰਡਰ, ਟੀਕੇ ਲਾ ਕੇ ਦੁੱਧ ਦਿੱਤੇ ਲੈਣ ਲਾਈ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਕਰਿਆ ਇਹਨੇ ਸੱਤ ਕਿੱਲੋ, ਪਰਸੋਂ ਹੀ ਚੋਣ ਲੱਗਿਆ।
ਠੀਕ ਹੈ ਜੀ।
ਗਾਂ ਕੀ ਬੜੀ ਚੰਗੀ, ਮੂਹਰੇ ਦੋ ਲੱਖ ਦੇ ਬੱਚੇ ਦਾ ਨਹੀਂ, ਬਿਲਕੁਲ ਨਾਰਮਲ ਆ, ਗੱਭਣ ਹੋ ਜੂਗੀ, ਦਵਾਈ ਇਹਦੇ ਭਰਾ ਤੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਦੁੱਧ ਇਹ ਨਹੀਂ ਪਤਾ ਵੀ ਵੀਹ ਕਿੱਲੋ ਕਰ ਜੇ, ਪਤਾ ਨਹੀਂ ਪੰਦਰਾਂ, ਹਜੇ ਚੋਣ ਹੁਣੇ ਹੀ ਲੱਗਿਆ, ਛੇ ਸੱਤ ਕਿੱਲੋ ਦੁੱਧ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਵੀਰ ਨੇ ਕਿਸੇ ਨੇ ਦੇਖਣੀ ਆ ਕੇ ਦੇਖ ਕੇ ਲੈ ਸਕਦਾ, ਠੰਡੀ ਸੀਲ ਆ, ਥਣ ਲੇਵੇ ਦੀ ਪੂਰੀ ਸਾਫ਼ ਆ।
ਹਾਂਜੀ। ਇਹਦਾ ਰੇਟ ਭਰਾ?
ਇਹਦਾ ਰੇਟ ਕੋਈ ਨਹੀਂ, ਜੇ ਪਸੰਦ ਆ ਗਈ ਮੌਕੇ ਤੇ ਕਰ ਲਾਂਗੇ।
ਠੀਕ ਹੈ, ਠੀਕ ਠੀਕ ਹੈ ਜੀ।
ਕਰਿਆ ਨੇ, ਇਹਦਾ ਕੋਈ ਰੇਟ ਵੀ ਨਹੀਂ ਕਰਿਆ। ਤੇ ਆਹ ਬੱਸੀ ਆ ਗਈ, ਇਹ ਅਮਰੀਕਨ ਵੈੜ ਦੇ ਗਿਰ ਦਾ ਸੀਮਨ ਲਗਵਾਇਆ ਕਿਸੇ ਨੇ, ਤੇ ਬਿਲਕੁਲ ਫੰਡਰਾ, ਨਵੇਂ ਦੁੱਧ ਹੋਣ ਦੇ ਅਜੇ ਪੂਰੀ ਕਾਬਲ ਵੀ ਨਹੀਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਪਾਊਡਰ ਪਾਉਣਾ ਪਊ, ਚੈੱਕ ਕਰਾਈ ਸੀ, ਡਾਕਟਰ ਕਹਿੰਦਾ ਵੀ ਬੱਚੇਦਾਨੀ ਥੋੜੀ ਜਿਹੀ ਕਮਜ਼ੋਰ ਆ।
ਠੀਕ ਹੈ ਜੀ।
ਥਣ ਲੇਵੇ ਦੀ ਬਹੁਤ ਚੰਗੀ ਆ, ਜੇ ਕਿਸੇ ਨੇ ਪਾਲਣੀ ਆ, ਸੀਲ ਠੰਡੀ ਬੱਸੀ ਆ।
ਠੀਕ ਹੈ ਜੀ। ਹਾਂਜੀ। ਹਾਂਜੀ।
ਕਈ ਵਾਰੀ ਬਾਈ ਕਹਿੰਦੇ ਵੀ ਦੋ ਗਲੀ ਗਿਰ ਪਾਲਣੀ ਆ, ਦੁੱਧ ਤਾਂ ਇਹ ਬਾਹਰ ਨਹੀਂ ਆ, ਕਿਉਂ ਕ੍ਰੋਸ ਹੋ ਗਈ ਬਰੀਡ, ਕ੍ਰੋਸ ਵੀ ਆ, ਗਿਰ ਦਾ ਵੀ ਸੀਮਨ ਆ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਆਪਾਂ ਇਹ ਬੈੜ ਦਸ ਹਜ਼ਾਰ ਦੀ ਦੇ ਦਾਂਗੇ ਪਾਲਣ ਵਾਲੇ ਨੂੰ।
ਲਓ ਭਰਾ, ਪੂਰੀ ਟੌਪ ਦੀ ਹੈ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਕੰਨ ਵਧੀਆ, ਸੀਲ ਠੰਡੀ ਪੂਰੀ ਆ, ਥਣ ਵਾਲੇ ਚੰਗੇ ਆ।
ਹਾਂਜੀ ਹਾਂਜੀ, ਦੇਖੋ ਭਰਾ, ਬਾਈ ਹੱਥ ਫੇਰੀ ਜਾਂਦਾ, ਦੇਖੋ ਕਿੱਦਾਂ। ਠੀਕ ਹੈ ਜੀ, ਰੇਟ ਦਸ ਹਜ਼ਾਰ। ਹਾਂਜੀ ਬਾਈ, ਆ ਵੱਡੀ ਵੈੜ?
ਇਹ ਵੱਡੀ ਵੈੜ ਵੀ ਘਰੇ ਹੀ ਰੋਕੀ ਵੀ ਜੀ, ਤੇ ਆਪਾਂ ਉਧਰ ਦਿਖਾ ਦਿੰਦੇ ਆ।
ਠੀਕ ਹੈ, ਰੋਕੀ ਵੇ। ਠੀਕ ਹੈ ਭਰਾ। ਹਾਂਜੀ, ਇੱਧਰ ਜੀ।
ਇਹ ਵੀ ਵਹਿੜਾਂ ਦੋ ਰੋਕੀਆਂ ਹੋਈਆਂ ਹਜੇ, ਵਿਕਰੀ ਲਾਇਕ ਹੈ ਨਹੀਂ।
ਠੀਕ ਹੈ ਜੀ। ਉਹ ਮੱਝ ਬਾਈ, ਮੱਝ ਮੱਝ
ਮੱਝ ਇਹ ਵੇਚ ਦਿਆਂਗੇ, ਇਹ
ਹਾਂਜੀ।
ਛੇ ਕਿੱਲੋ ਦਾ ਦੁੱਧ ਆ ਇਹਦੇ, ਪੰਦਰਾਂ ਜੇਠ ਦੀ ਨਵੇਂ ਦੁੱਧ ਹੋਈ ਵੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਅੱਜ ਹੋ ਗਿਆ ਪੱਚੀ ਹਾੜ, ਇੱਕ ਮਹੀਨਾ ਤੇ ਦਸ ਦਿਨ ਹੋ ਗਏ, ਗੱਭਣ ਦੀ ਗਾਰੰਟੀ ਆ ਜਮਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਛੇ ਕਿੱਲੋ ਦੁੱਧ ਆ, ਸੱਜਰ ਥੱਲੇ ਦੁੱਧ ਸੀ ਸੋਲਾਂ ਕਿੱਲੋ।
ਠੀਕ ਹੈ ਜੀ।
ਹੁਣ ਇਹ ਸਾਥੋਂ ਗਲਤੀ ਜੀ ਨਾਲ ਹਟ ਗਈ ਥੋੜੀ ਜੀ, ਲਿਆਂਦੀ ਸੀ ਹੱਥ ਪਈ ਵੀ ਸੀ, ਮਿਲਦੀ ਨਹੀਂ ਸੀ, ਅਸੀਂ ਛੱਡਤੀ ਗਈ ਨਹੀਂ ਚੋਈ ਨਾ ਤਾਂ ਦੁੱਧ ਘਟ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਹੁਣ ਵੀ ਇਹ ਪੈਂਹਠ ਹਜ਼ਾਰ ਤੋਂ ਘੱਟ ਦੇਣੀ ਨਹੀਂ।
ਠੀਕ ਹੈ ਜੀ।
ਮੂਹਰੇ ਦੁੱਧ ਦੇਊਗੀ ਸਤਾਰਾਂ ਅਠਾਰਾਂ ਕਿਲੋ, ਜੇ ਨਾ ਵੀ ਕਿਤਾ ਪਾਲ ਲਾਂਗੇ, ਗੱਭਣ ਇੱਕ ਸੌ ਇੱਕ ਪਰਸੈਂਟ ਆ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਵੀ ਜੇ ਕਿਸੇ ਨੇ ਪੈਂਹਠ ਲਾਉਣਾ ਦੇ ਵੀ ਦੇਵਾਂਗੇ।
ਠੀਕ ਹੈ ਜੀ। ਹਾਂਜੀ ਵੀਰ ਜੀ, ਇਹ ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਕੱਟੀ ਜੀ ਮੈਂ ਮੱਝ ਲਿਆਂਦੀ ਸੀ ਹੁਣੇ ਦਸ ਕੁ ਦਿਨ ਪਹਿਲਾਂ, ਇਹਦੀ ਮਾਂ ਥੱਲੇ ਦੇਖ ਲਓ ਐਡੀ ਕੱਟੀ ਆ, ਸਾਢੇ ਦਸ ਕਿਲੋ ਦੁੱਧ ਤੋਲ ਕੇ ਲਿਆਂਦਾ ਸੀ, ਉਹ ਮਿਲ ਪੈਂਦੀ ਸੀ ਇਹ ਤੋਂ ਬਿਨਾਂ ਹੀ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਮੈਂ ਇਹ ਕੱਟੀ ਲਾ ਲਈ, ਇਹਦੀ ਮਾਂ ਕੱਲੀ ਵੇਚਤੀ।
ਹਾਂਜੀ। ਠੀਕ ਹੈ ਜੀ।
ਤੇ ਊਂ ਤਾਂ ਸੱਜਰ ਥੱਲੇ ਸਮਝ ਲਓ ਮੇਰੇ ਹਿਸਾਬ ਨਾਲ ਵੀਹ ਕਿਲੋ ਵਾਲ ਕੋਈ ਸੀ ਇਹਦੀ ਮਾਂ।
ਠੀਕ ਹੈ ਜੀ। ਕੀ ਰੇਟ?
ਤੇ ਇਹ ਹੁਣ ਦੇਖਣ ਵਾਲਾ ਤਾਂ ਕਹੂਗਾ ਪੰਜ ਕੁ ਹਜ਼ਾਰ ਦੀ ਆ, ਪਰ ਨਸਲ ਕਰਕੇ ਆਪਾਂ ਘੱਟ ਦੇਣੀ ਨਹੀਂ ਦਸ ਹਜ਼ਾਰ ਤੋਂ।
ਹਾਂਜੀ। ਦਸ ਹਜ਼ਾਰ ਦੀ ਨਹੀਂ।
ਵੀ ਆਏ ਆ ਬਰੀਡ ਚੰਗੀ, ਇਹਦੀ ਮਾਂ ਵਾਲੀ ਚੰਗੀ ਸੀ, ਵੀ ਜੇ ਵਿਕ ਗਈ ਤਾਂ ਦੇ ਦਿਆਂਗੇ।
ਠੀਕ ਹੈ ਜੀ। ਠੰਡੀ ਸੀਲ ਬਹੁਤ ਆ ਜੀ ਦੇਖੋ।
ਠੰਡੀ ਸੀਲ ਇਹਦੀ ਮਾਂ ਥੱਲੇ ਜੀ ਦਸ ਕਿਲੋ ਦੁੱਧ ਸੀਗਾ, ਹੁਣ ਇਹ ਦਸ ਮਹੀਨਿਆਂ ਦੀ ਹੋਊ, ਤੋਕੜ ਥੱਲੇ ਦਸ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਹ ਮੈਂ ਯੂਪੀ ਵਾਲਿਆਂ ਨੂੰ ਦਸ ਚਵਾ ਕੇ ਦਿੱਤੀ ਆ ਵੀ ਕੱਟੀ ਮਹਾਂ ਰੱਖੂਗਾ, ਪਰ ਜੇ ਕਿਸੇ ਨੇ ਪਾਲਣੀ ਆ ਦੇ ਦਿਆਂਗੇ।
ਠੀਕ ਹੈ ਜੀ, ਦਸ ਕੁ ਰੱਖੀ ਆ। ਠੀਕ ਹੈ ਜੀ।
ਵੀ ਕੀਮਤ ਤਾਂ ਜ਼ਿਆਦਾ ਚੰਗੀ ਕਰਕੇ ਹੀ ਆ, ਹੁਣ ਤਾਂ ਜੇ ਮਾੜੀ ਆ ਵਿਚਾਰੀ, ਹੋ ਜੂ ਚੰਗੀ।
ਠੀਕ ਹੈ ਜੀ। ਠੀਕ ਠੀਕ। ਹਾਂਜੀ ਬਾਈ, ਹੁਣ ਦੱਸੋ ਜੀ।
ਇਹ ਬੈਠ ਥੱਲੇ ਵੀਰ ਜੀ ਤਿੰਨ ਕਿਲੋ ਦੁੱਧ ਆ, ਡੇਢ ਡੇਢ ਕਿਲੋ ਦੋਨਾਂ ਵੇਲਿਆਂ ਦਾ।
ਠੀਕ ਹੈ ਜੀ।
ਗੱਭਣ ਹੈਗੀ ਪੱਚੀ ਛੱਬੀ ਦਿਨਾਂ ਦੀ, ਸਾਹਨ ਤੋਂ ਬਣੀ ਵੀ, ਤੇ ਗੱਭਣ ਰਹੂਗੀ ਵੀ।
ਓਕੇ। ਠੀਕ ਆ।
ਕਈ ਵਾਰੀ ਕੋਈ ਗਰੀਬ ਗੁਰਬਾ ਵੀ ਚਾਹ ਪਾਣੀ ਪੀ ਲੂ, ਨਾ ਮੂਹਰੇ ਚਾਰ ਪੈਸੇ ਦੇ ਜੂ।
ਠੀਕ ਹੈ ਜੀ।
ਪੰਜ ਹਜ਼ਾਰ ਦੀ ਦੇ ਦਾਂਗੇ ਜੀ,
ਲਓ ਭਰਾ, ਪੰਜ ਹਜ਼ਾਰ ਰੁਪਏ ਰੇਟ ਆ। ਜੇ ਕਿਸੇ ਨੇ ਦੁੱਧ ਦੀ ਖਾਤਰ ਲੈ ਕੇ ਆਉਣੀ ਆ। ਕਿੰਨਾ ਦੱਸਿਆ ਵੀਰੇ ਦੁੱਧ?
ਡੇਢ ਡੇਢ ਕਿਲੋ ਦੋਨਾਂ ਵੇਲਿਆਂ ਦਾ।
ਹਾਂ, ਤਿੰਨ ਕਿਲੋ ਭਰਾ ਦੁੱਧ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਬਾਈ ਕੋਲ ਸੁੱਖ ਨਾਲ ਕ- ਮਾਲ ਵਧੀਆ ਹੁੰਦਾ, ਠੀਕ ਹੈ ਜੀ, ਸਸਤਾ ਵੀ ਤੇ ਮਹਿੰਗਾ ਵੀ, ਸੱਜਰ ਵੀ ਸਾਰੇ ਤਰ੍ਹਾਂ ਦੇ ਹੁੰਦੇ ਜੀ। ਬਾਕੀ ਭਰਾ ਆਪਣਾ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਜੀ ਅਗਲੀ ਵੀਡੀਓ ਚ। Okay bye. ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ।